ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਖੜ੍ਹੇ ਆਂ ਫਰੀਦਕੋਟ ਦੇ ਨਾਲ ਪਿੰਡ ਮਿਸਰੀ ਵਾਲਾ ਦੇ ਵਿੱਚ। ਇਸ ਪਿੰਡ ਦੇ ਵਿੱਚ ਆਪਾਂ ਤੁਹਾਨੂੰ ਅੱਜ ਇੱਕ 12 ਕਿੱਲਿਆਂ ਦਾ ਟੱਕ ਵਿਖਾਉਣਾ, ਜਿਹੜਾ ਕਿ ਫੋਰ ਸੇਲ ਹੈ। ਤੁਹਾਨੂੰ ਪਹਿਲਾਂ ਇਹ ਲੋਕੇਸ਼ਨ ਦੱਸਦੇ ਆਂ ਵੀ ਜਿਹੜੀ ਇਹ ਫਰੀਦਕੋਟ ਤੋਂ ਅੰਮ੍ਰਿਤਸਰ ਨੂੰ ਨੈਸ਼ਨਲ ਹਾਈਵੇ ਜਾਂਦੀ ਹੈ, ਉਸ ਦੇ ਉੱਤੇ ਆਪਾਂ ਖੜ੍ਹੇ ਆਂ। ਇਸ ਰੋਡ ਤੋਂ, ਫਰੀਦਕੋਟ ਤੋਂ ਸਿਰਫ 5-6 ਕਿਲੋਮੀਟਰ ਦੂਰ ਇਹ ਜ਼ਮੀਨ ਪਈ ਹੈ। ਤੁਸੀਂ ਆਹ ਬੋਰਡ ਦੇਖੋ, ਪਹਿਲਾਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦਾ ਬੋਰਡ ਲੱਗਿਆ ਹੋਇਆ। ਪਹਿਲਾਂ ਜਿਹੜੀ ਇਹ ਰੋਡ ਸੀ, ਇਹ ਬਿਲਕੁਲ ਲਿੰਕ ਰੋਡ ਸੀ ਤੇ ਹੁਣ ਇਹ ਰੋਡ ਲਿੰਕ ਰੋਡ ਤੋਂ ਵੱਡੀ ਪੱਟੀ ਵਾਲੀ ਰੋਡ ਬਣਨੀ ਸਟਾਰਟ ਹੋ ਗਈ ਹੈ। ਇਹ ਰੋਡ ਸਿਰਫ ਨੈਸ਼ਨਲ ਹਾਈਵੇ ਦੇ ਤੋਂ, ਇਹ ਰੋਡ ਮਿਸਰੀ ਵਾਲਾ ਸਿਰਫ ਲਗਭਗ 1.5 ਕਿਲੋਮੀਟਰ ਪਿੱਛੇ ਰਹਿ ਜਾਂਦਾ ਹੈ ਨੈਸ਼ਨਲ ਹਾਈਵੇ ਤੋਂ। ਇਹ ਰੋਡ ਦੀ ਮੁਰੰਮਤ, ਪੱਥਰ ਪੁੱਥਰ ਪੈ ਚੁੱਕਿਆ ਤੇ ਰੋਡ ਇਹ ਬਣ ਜਾਣੀ ਹੈ। ਉਸ ਤੋਂ ਅੱਗੇ ਤੁਹਾਡਾ ਜਿਹੜਾ 12 ਕਿੱਲਿਆਂ ਦਾ ਢੱਕ ਹੈ, ਉਹ ਤੁਹਾਨੂੰ ਦਿਖਾਉਣੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ। ਆਹ ਉਸ ਰੋਡ ਨੂੰ, ਜ਼ਮੀਨ ਨੂੰ ਬਾਈ ਜੀ ਪੱਕਾ ਖਾਲ ਜਾ ਰਿਹਾ। ਨਹਿਰੀ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈ, ਪਰ ਉਸ ਵਾਹਣ ਨੂੰ ਨਹਿਰੀ ਪਾਣੀ ਨਹੀਂ ਲੱਗਦਾ। ਆਹ ਤੁਹਾਨੂੰ ਬੋਰਡ ਦਿਖਾਉਂਦੇ ਆ ਵੀ ਮਿਸਰੀ ਵਾਲਾ ਦਾ ਬੋਰਡ ਲੱਗਿਆ। ਪਿੰਡ ਬਿਲਕੁਲ ਨਾਲ ਹੈ ਮਿਸਰੀ ਵਾਲਾ। ਮਿਸਰੀ ਵਾਲੇ ਪਿੰਡ ਦੀ ਇਹ ਨਿਆਈ ਹੈ। ਇਹ ਪੱਕਾ ਖਾਲਾ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਜੇ ਖਤਮ ਹੋ ਜਾਂਦਾ। ਇਹ ਨਾਲ ਨਾਲ ਸੜਕ ਦੇ ਬਿਲਕੁਲ ਨਾਲ ਨਾਲ ਇਹ ਖਾਲਾ ਜਾ ਰਿਹਾ। ਇਹ ਉਸ ਜ਼ਮੀਨ ਨੂੰ ਨਹਿਰੀ ਪਾਣੀ ਵਾਸਤੇ ਖਾਲਾ ਦਿੱਤਾ ਹੋਇਆ। ਇਹ ਖਾਲਾ ਇਸ ਜਗ੍ਹਾ ਤੇ ਆ ਕੇ ਸਮਾਪਤ ਹੋ ਜਾਂਦਾ ਹੈ, ਪੱਕਾ ਖਾਲ। ਇਸ ਤੋਂ ਅੱਗੇ ਇਹ ਖਾਲ ਨੂੰ ਕੱਚਾ ਖਾਲ ਲੱਗਿਆ ਹੋਇਆ। ਅੱਧ ਤੱਕ ਇਹ ਕੱਚਾ ਖਾਲ ਜਾਂਦਾ ਹੈ। ਉਸ ਤੋਂ ਅੱਗੇ ਜਿਹੜਾ ਖਾਲ ਹੈ, ਉਹ ਕਿਸਾਨਾਂ ਨੇ ਵੀ ਮਤਲਬ ਪਾਣੀ ਨਾ ਜਾਣ ਕਰਕੇ ਉਹ ਖਾਲਾ ਢਾਹ ਦਿੱਤਾ ਸੀਗਾ, ਪਰ ਉਹ ਖਾਲ ਦੀ ਪਵਾਉਣ ਦੀ ਜ਼ਿੰਮੇਵਾਰੀ ਕਿਸਾਨ ਵੀਰ ਦੀ ਹੋਊਗੀ, ਜਿਹੜਾ ਫਾਰਮ ਸੇਲ ਕਰ ਰਿਹਾ ਇਹ, ਉਹਦੀ ਹੋਊਗੀ। ਕਣਕਾਂ ਵੱਢ ਕੇ ਇਹ ਖਾਲ ਪਾ ਕੇ ਦਿੱਤਾ ਜਾਊਗਾ। ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਥੋੜ੍ਹਾ ਜਿਹਾ ਇਹ 10 ਕੁ ਕਿੱਲੇ ਪਿੱਛੇ ਇਹ ਖਾਲ ਖਤਮ ਹੋ ਜਾਂਦਾ। ਮਾੜਾ ਖਿੱਚ ਕੇ ਚੱਲ ਵੀਰੇ। ਖਾਲ ਪਿੱਛੇ ਖਤਮ ਹੋ ਜਾਂਦਾ। ਇਹ ਖਾਲ ਨਾਲ ਨਾਲ ਸੜਕ ਦੇ ਜਾ ਰਿਹਾ। ਰੋਡ ਬਿਲਕੁਲ ਇਹ ਨਵੀਂ ਬਣ ਚੁੱਕੀ ਹੈ। NH highway ਤੋਂ 1.5 ਕਿਲੋਮੀਟਰ ਪਿੱਛੇ ਇਹ ਵਾਹਣ ਰਹਿ ਜਾਂਦਾ। ਇੱਥੋਂ ਤੱਕ ਇਹ ਖਾਲਾ ਆ ਕੇ ਖਤਮ ਹੋ ਜਾਂਦਾ। ਇੱਥੇ ਇਹ ਖਾਲਾ ਆ ਕੇ ਖਤਮ ਹੋ ਜਾਂਦਾ। ਇੱਥੋਂ ਅੱਗੇ ਖਾਲਾ ਨਾਲ ਨਾਲ ਨਕਸ਼ੇ ਦੇ ਵਿੱਚ ਲੱਗਿਆ ਹੋਇਆ ਪੱਕਾ ਖਾਲ ਤੇ ਪਾਈਪਲਾਈਨ ਇਹਦੀ ਕਹਿੰਦੇ ਪਾਸ ਹੋਈ ਵੀ ਹੈ। ਪਾਈਪਲਾਈਨ ਇਸ ਵਾਹਣ ਨੂੰ ਪਾਣੀ ਨੂੰ, ਪਾਈਪਲਾਈਨ, ਨਹਿਰੀ ਪਾਈਪਲਾਈਨ ਪਾਸ ਹੋ ਗਈ, ਪੈ ਜਾਣੀ ਆ ਉਹ। ਤੇ ਬਾਕੀ ਤੁਹਾਨੂੰ ਵਾਹਣ ਦੀ ਅੱਗੇ ਲੋਕੇਸ਼ਨ ਦਿਖਾਉਂਦੇ ਆ।
ਡਰੇਨ ਬਿਲਕੁਲ ਇਸ ਜ਼ਮੀਨ ਦੇ ਨਾਲ ਹੈ। ਜੇ ਕਿਸੇ ਵੀਰ ਨੇ ਕੋਈ ਇੰਡਸਟਰੀ, ਕੋਈ ਫੈਕਟਰੀ ਲਾਉਣ ਵਾਸਤੇ ਇਹ ਜ਼ਮੀਨ ਲੈਣੀ ਹੈ ਤਾਂ ਉਹਨਾਂ ਵਾਸਤੇ ਇਹ ਬੈਸਟ ਆਫਰ ਹੈ, ਕਿਉਂਕਿ ਕੋਈ ਫੈਕਟਰੀ ਦਾ ਵੇਸਟ ਹੁੰਦਾ ਜਿਹੜਾ, ਉਹ ਸੰਭਾਲਣ ਦੀ ਉਹਦੀ ਬਹੁਤ ਵੱਡੀ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ ਕਿ ਉਹਨੂੰ ਸੰਭਾਲਣ ਦਾ ਪ੍ਰਬੰਧ ਕਰਨ ਦਾ ਬੜਾ ਔਖਾ ਹੁੰਦਾ। ਇਹਦੇ ਨਾਲ ਡਰੇਨ ਹੈ, ਬਿਲਕੁਲ ਜ਼ਮੀਨ ਦੇ ਨਾਲ ਲੱਗਦੀ ਹੈ ਤੇ ਡਰੇਨ ਦੇ ਵਿੱਚ ਵੇਸਟ ਸਿੱਟਿਆ ਜਾ ਸਕਦਾ। ਜਿਹੜੇ ਵੀਰ ਨੇ ਇਹ ਜ਼ਮੀਨ ਖਰੀਦਣੀ ਹੈ, ਉਹਦੇ ਵਾਸਤੇ ਇਹ ਇੱਕ ਅਪ ਪੁਆਇੰਟ ਹੈ, ਬੈਸਟ ਹੈ ਕਿ ਉਹ ਇੱਥੇ ਫੈਕਟਰੀ ਲਾ ਸਕਦਾ। ਆਹ ਜ਼ਮੀਨ ਦੀ ਲੋਕੇਸ਼ਨ ਦੇਖੋ ਜੀ, ਇੱਥੋਂ ਇਹ ਜ਼ਮੀਨ ਡਰੇਨ ਦੇ ਬਿਲਕੁਲ ਨਾਲ ਰਾਹ ਤੇ ਉਹਦੇ ਨਾਲ ਇੱਥੋਂ ਇਹ ਸਟਾਰਟ ਹੋ ਜਾਂਦੀ ਹੈ। ਕਿੰਨੀਆਂ ਕਰਮਾਂ ਇਹਦਾ ਮੱਥਾ ਲੱਗਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਹ ਲੋਕੇਸ਼ਨ ਹੈ ਜ਼ਮੀਨ ਦੀ। ਤੁਸੀਂ ਜਿਹੜਾ ਤੁਹਾਨੂੰ ਦੱਸਿਆ ਸੀਗਾ ਵੀ ਨੈਸ਼ਨਲ ਹਾਈਵੇ ਫਰੀਦਕੋਟ ਤੋਂ ਅੰਮ੍ਰਿਤਸਰ ਨੂੰ ਜਾਂਦਾ, ਉਸ ਰੋਡ ਦੇ ਉੱਤੋਂ ਇਹ ਸਿਰਫ 1.5 ਕਿਲੋਮੀਟਰ ਪਿੱਛੇ ਹਟਵਾਂ ਪਿੰਡ ਹੈ ਮਿਸਰੀ ਵਾਲਾ, ਬਿਲਕੁਲ ਹੀ ਨਾਲ ਪਿੰਡ ਹੈ। ਇੱਥੋਂ ਬਿਲਕੁਲ ਮਿਸਰੀ ਵਾਲੇ ਦੀ ਨਿਆਈ ਹੈ ਤੇ ਇੱਧਰ ਤੁਸੀਂ ਦੇਖੋਗੇ ਵੀ ਨਾਲ ਪਿੰਡ ਰਹਿ ਜਾਂਦਾ ਮੋਰਾਂ ਵਾਲੀ, ਮੋਰਾਂ ਵਾਲੀ ਦੀ ਵੀ ਨਿਆਈ ਹੈ ਤੇ ਮਿਸਰੀ ਵਾਲੇ ਦੀ ਵੀ ਨਿਆਈ ਹੈ। ਦੋ ਪਿੰਡਾਂ ਦੀ ਇਹ ਨਿਆਈ ਹੈ। ਰੋਡ ਲਿੰਕ ਬਿਲਕੁਲ ਨਵੀਂ ਬਣੀ ਹੈ। ਇਹਦੇ ਨਾਲ, ਇਸ ਜ਼ਮੀਨ ਦੇ ਨਾਲ ਪੰਜ ਸ਼ੈਲਰ ਲੱਗੇ ਹੋਏ ਹੈ ਤੇ ਉਧਰੋਂ NH highway ਤੋਂ ਮੋਰਾਂ ਵਾਲੀ ਵੀ ਕਿਲੋ 1.5 ਕਿਲੋਮੀਟਰ ਹੈ ਤੇ ਮਿਸਰੀ ਵਾਲਾ ਵੀ ਕਿਲੋਮੀਟਰ 1.5 ਕਿਲੋਮੀਟਰ ਹੈ। ਦੋਨਾਂ ਪਿੰਡਾਂ ਦੀ ਨਿਆਈ ਹੈ। 165 ਕਰਮਾ ਜਿਹੜਾ ਇਹਦਾ ਮੱਥਾ ਹੈ, ਸ਼ੈਲਰ ਤੋਂ ਲੈ ਕੇ ਡਰੇਨ ਦੇ ਨਾਲ ਤੱਕ 165 ਕਰਮਾ ਮੱਥਾ ਸੜਕ ਦੇ ਉੱਪਰ ਫਰੰਟ ਲੱਗਦਾ ਹੈ। ਬਹੁਤ ਸੋਹਣੀ ਲੋਕੇਸ਼ਨ ਹੈ, ਪਾਣੀ ਦਾ ਬਹੁਤ ਸੋਹਣਾ, ਇੱਕ ਨੰਬਰ ਪਾਣੀ ਹੈ, ਪਾਣੀ ਦਾ ਬਹੁਤ ਵਧੀਆ ਪ੍ਰਬੰਧ ਹੈ ਤੇ ਜ਼ਮੀਨ ਦੀ ਲੋਕੇਸ਼ਨ ਬਹੁਤ ਸੋਹਣੀ ਹੈ, ਡਰੇਨ ਦੇ ਬਿਲਕੁਲ ਨਾਲ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜੇ ਕਿਸੇ ਵੀਰ ਨੇ ਕੋਈ ਇੰਡਸਟਰੀ ਵਾਸਤੇ ਲੈਣੀ ਹੈ ਤਾਂ ਉਹਦੇ ਵਾਸਤੇ ਵੀ ਬੈਸਟ ਆਫਰ ਹੈ, ਬੈਸਟ ਅਪ ਪੁਆਇੰਟ ਹੈ, ਕਿਉਂਕਿ ਜਿਹੜੀ ਡਰੇਨ ਹੈ ਉਹ ਕੋਈ ਵੇਸਟ ਸਿੱਟਣੀ ਹੈ ਉਹਦੇ ਵਿੱਚ ਤਾਂ ਉਹ ਆਪਦੀ ਸਿੱਟ ਸਕਦਾ, ਕੋਈ ਪਾਈਪਲਾਈਨ ਦਾ ਖਰਚਾ ਵਗੈਰਾ ਨਹੀਂ ਆਉਂਦਾ। ਤੇ ਦੋਨਾਂ ਪਿੰਡਾਂ ਦੀ ਨਿਆਈ ਹੈ, ਫਰੰਟ ਬਹੁਤ ਲੱਗਦਾ ਕਿਸਾਨ ਵੀਰੋ। ਪਾਣੀ ਮਿੱਠਾ ਇੱਕ ਨੰਬਰ ਹੈ। ਜਿਹੜਾ ਨਹਿਰੀ ਪਾਣੀ ਦਾ ਪ੍ਰਬੰਧ ਹੈ ਉਹ ਹਾਲੇ ਤੱਕ ਬਿਲਕੁਲ ਨਹੀਂ ਹੈ, ਪਰ ਖਾਲਾ ਵਾਰੀ, ਨਹਿਰੀ ਵਾਰੀ ਸਾਰਾ ਕੁਝ ਹੈਗਾ। ਖਾਲ ਅੱਧ ਤੱਕ ਆ ਕੇ ਉੱਥੇ ਸਮਾਪਤ ਹੋ ਗਿਆ ਸੀ। ਉਦੋਂ ਗਾਂਹ ਖਾਲਾ ਕਿਸਾਨ ਵੀਰ ਦੀ ਜਿਹੜੀ ਜ਼ਮੀਨ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਵੀ ਖਾਲਾ ਉਹ ਕਣਕ ਵੱਢ ਕੇ ਉਦੋਂ ਬਾਅਦ ਪਵਾ ਕੇ ਦੇਣਗੇ। ਬਹੁਤ ਸੋਹਣੀ ਕਣਕ ਬੀਜੀ ਹੈ ਤੇ ਬਹੁਤ ਸੋਹਣੀ ਕਣਕ ਇਹ ਖੜ੍ਹੀ ਹੈ। ਕਿਸਾਨ ਵੀਰੋ, ਜਿਹੜੀ ਇਹ ਕਣਕ ਹੈ, ਇਹ ਕਾਫੀ ਲੇਟ ਬੀਜੀ ਗਈ ਸੀ, ਕਿਉਂਕਿ ਜਦੋਂ ਮੈਂ ਪਹਿਲਾਂ ਇਸ ਜ਼ਮੀਨ ਤੇ ਗੇੜਾ ਮਾਰਿਆ ਸੀਗਾ, ਉਦੋਂ ਇਹ ਜ਼ਮੀਨ ਦੇ ਵਿੱਚ ਲੋਕਾਂ ਦੀਆਂ ਕਣਕਾਂ ਨੂੰ ਪਹਿਲਾਂ ਪਾਣੀ ਲੱਗਣ ਲੱਗ ਗਿਆ ਸੀ ਤੇ ਪਰ ਇਸ ਕਿਸਾਨ ਵੀਰ ਨੇ ਕਣਕ ਥੋੜ੍ਹੀ ਜਿਹੀ ਲੇਟ ਬੀਜੀ ਸੀ, ਕਿਸੇ ਕਾਰਨ ਉਹਦੀ ਵੈਰਾਈਟੀ ਲੇਟ ਝੋਨੇ ਦੀ ਸੀਗੀ, ਪਰ ਉਸ ਹਿਸਾਬ ਨਾਲ ਕਣਕ ਬਹੁਤ ਸੋਹਣੀ ਕਣਕ ਹੈ। ਇੱਕ ਹੋਰ ਇਹਦਾ ਕਿਸਾਨ ਵੀਰੋ, ਜਿਹੜਾ ਕੋਠਾ ਪਾਇਆ ਨਾ ਮੋਟਰ ਦੇ ਉੱਤੇ, ਬਹੁਤ ਸੋਹਣਾ ਕੋਠਾ ਡਿਜ਼ਾਈਨ ਕੀਤਾ ਹੋਇਆ, ਪਾਇਆ ਹੋਇਆ।
ਥੱਲੇ ਉੱਪਰ ਦੋਨਾਂ ਤੇ ਲੈਂਟਰ ਲੱਗੇ ਹੋਏ ਆ। ਟਰੈਕਟਰ ਟਰਾਲੀ ਅੰਦਰ ਜਾਂਦਾ, ਬਹੁਤ ਵੱਡਾ ਪਾਇਆ ਹੋਇਆ ਕਮਰਾ ਕਿ ਕਿਸੇ ਵੀਰ ਨੇ ਇੱਥੇ ਰਹਿ ਕੇ ਖੇਤੀਬਾੜੀ ਕਰਨੀ ਹੈ, ਉਹਨਾਂ ਦੇ ਲਈ ਵੀ ਬੈਸਟ ਹੈ। ਰੇਹ, ਕੂੜਾ, ਖਾਦ ਵਗੈਰਾ ਜਿੰਨਾ ਮਰਜ਼ੀ ਅੰਦਰ ਸਟੋਰ ਕਰ ਸਕਦੇ। ਉੱਪਰ ਚੁਬਾਰਾ ਬਣਿਆ ਹੋਇਆ, ਜਿਹੜੇ ਚੁਬਾਰੇ ਦੇ ਵਿੱਚ ਤੁਸੀਂ ਆਪਦੀ ਰਿਹਾਇਸ਼ ਕਰ ਸਕਦੇ ਹੋ। ਲੈਟਰਿਨ, ਬਾਥਰੂਮ, ਰਸੋਈ ਦਾ ਸਾਰਾ ਪ੍ਰਬੰਧ ਹੈ। 12 ਕਿੱਲਿਆਂ ਦੇ ਵਿੱਚ ਕਿਸਾਨ ਵੀਰੋ ਦੋ ਮੋਟਰਾਂ। ਪਾਣੀ ਦਾ ਜਿਹੜਾ ਇਹਦੇ ਲੈਵਲ ਹੈ ਉਹ ਬਿਲਕੁਲ ਉੱਪਰ ਹੈ, ਇੱਕ ਨੰਬਰ ਮਿੱਠਾ ਪਾਣੀ ਹੈ। ਤੁਹਾਨੂੰ ਮੋਟਰ ਚੱਲਦੀ ਵੀ ਆਪਾਂ ਦਿਖਾਉਂਦੇ ਆ ਵੀ ਬਹੁਤ ਵਧੀਆ। ਮੋਟਰਾਂ ਜੇਕਰ ਤੁਸੀਂ ਅੰਦਾਜ਼ਾ ਲਾਓ ਵੀ ਪਾਣੀ ਉੱਤੇ ਕਰਕੇ ਮੋਟਰਾਂ ਬਿਲਕੁਲ ਛੋਟੀਆਂ, ਇੱਕ 7.5 ਦਾ ਕਨੈਕਸ਼ਨ ਹੈ, ਇੱਕ 5 ਦਾ ਕਨੈਕਸ਼ਨ ਹੈ। ਤੁਸੀਂ ਦੇਖੋ ਵੀ ਬੰਬੀ ਚੱਲਦੀ ਹੈ, ਬਹੁਤ ਵਧੀਆ ਪਾਣੀ ਹੈ। 4 ਇੰਚੀ ਫੁੱਲ ਡਿਲੀਵਰੀ ਪਾਣੀ ਦੀ ਭਰੀ ਕੱਢਦੀ ਹੈ। ਇੱਕ ਇਹ ਪੁਰਾਣਾ ਬੋਰ ਹੈ ਜੀ ਤੇ ਦੂਸਰਾ ਬੋਰ ਇਹਦੇ ਬੈਕ ਤੇ ਲੱਗਿਆ ਹੋਇਆ, ਉਹ ਬਿਲਕੁਲ ਨਵਾਂ। ਜਿਹੜੇ ਕਮਰੇ ਦੀ ਲੋਕੇਸ਼ਨ ਦੇਖੋ ਵੀ ਬਹੁਤ ਸੋਹਣਾ ਕਮਰਾ ਬਣਿਆ ਹੋਇਆ। ਦੂਸਰਾ ਬੋਰ ਇਹਦੇ ਬੈਕ ਤੇ ਲੱਗਿਆ ਹੋਇਆ, ਦੋਨੇ ਕਨੈਕਸ਼ਨ ਪੱਕੇ ਹੈ। ਲੋਕੇਸ਼ਨ ਬਹੁਤ ਸੋਹਣੀ ਹੈ, ਨਾਲ ਚਾਰ ਸ਼ੈਲਰ ਹੈ। ਫਰੰਟ ਬਹੁਤ ਲੱਗਦਾ, 165 ਕਰਮਾ ਫਰੰਟ ਲੱਗਦਾ ਦੋਨੇ ਪਿੰਡਾਂ ਦੀ ਨਿਆਈ। NH highway ਤੋਂ 1.5 ਕਿਲੋਮੀਟਰ ਪਿੱਛੇ। ਵਾਹਣ ਦੀ ਲੋਕੇਸ਼ਨ ਛੱਡਣ ਵਾਲੀ ਨਹੀਂ, ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਵਧੀਆ ਮਿੱਠਾ ਪਾਣੀ ਹੈ ਨਹਿਰੀ। ਇੱਕ ਕਿਸਾਨ ਵੀਰ ਹੋਰ ਦੱਸ ਰਹੇ ਸੀ ਕਿ ਉਹ ਕਹਿੰਦੇ ਵੀ ਜਿਹੜਾ ਅਸੀਂ ਇਹਦੀ ਪਾਈਪਲਾਈਨ ਵਗੈਰਾ ਪਾਸ ਹੋਈ ਵੀ ਹੈ, ਪਾਈਪਲਾਈਨ ਥੋੜੇ ਚਿਰ ਚ ਕਹਿੰਦੇ ਉਹ ਪ੍ਰੋਜੈਕਟ ਦਾ ਚੱਲ ਰਿਹਾ ਕੋਈ, ਉਹ ਕਹਿੰਦੇ ਵੀ ਪਾਈਪਲਾਈਨ ਥੋੜੇ ਸਮੇਂ ਦੇ ਵਿੱਚ ਇਹ ਨਹਿਰੀ ਪਾਣੀ ਦੀ ਵੀ ਪਾਈਪਲਾਈਨ ਪੈ ਜਾਣੀ ਹੈ। ਇਹ ਨਾਲ ਸ਼ੈਲਰ ਹੈ ਜੀ, ਪੰਜ ਸ਼ੈਲਰ ਇਹਦੇ ਨਾਲ, ਚਾਰ ਸ਼ੈਲਰ ਮੋਰਾਂ ਵਾਲੀ ਸਾਈਡ ਹੋਰ ਸ਼ੈਲਰ ਲੱਗੇ ਹੋਏ। ਲੋਕੇਸ਼ਨ ਬਹੁਤ ਸੋਹਣੀ ਹੈ। 12 ਕਿੱਲਿਆਂ ਦਾ ਇੱਕੋ ਟੱਕ, ਤਕਸੀਮ ਟੱਕ ਹੈ, ਕੋਈ ਕਿਸੇ ਦਾ ਰੌਲਾ ਨਹੀਂਗਾ, ਕੋਈ ਕਿਸੇ ਦਾ ਵੱਟ ਡੰਡੀ ਨਾਲ ਰੌਲਾ ਨਹੀਂ, ਚੌਰਸ ਟੱਕ ਹੈ। ਲੋਕੇਸ਼ਨ ਤੁਹਾਨੂੰ ਫੇਰ ਦਿਖਾਉਂਦੇ ਆ ਵੀ ਬਹੁਤ ਸੋਹਣੀ ਲੋਕੇਸ਼ਨ ਹੈ। ਉਹ ਜਿਹੜੇ ਤੁਸੀਂ ਸਫੈਦੇ ਦੇਖ ਰਹੇ ਹੋ, ਉਹਨਾਂ ਤੋਂ ਵੀ ਅੱਗੇ ਵੱਟ ਚਲੀ ਜਾਂਦੀ ਹੈ। ਪੂਰਾ 12 ਕਿੱਲਿਆਂ ਦਾ ਟੱਕ ਹੈ, ਚੌਰਸ ਟੱਕ ਹੈ, ਥੋੜਾ ਜਿਹਾ ਵਿੱਚੋਂ ਅੱਗੇ ਲੰਘਦਾ ਤੇ ਪਰ ਨਹੀਂ, ਸਾਰਾ ਚੌਰਸ ਟੱਕ ਹੈ। ਬਹੁਤ ਵਧੀਆ ਗੁੱਡ ਲੋਕੇਸ਼ਨ ਹੈ। ਜਿਹੜੀ ਰੋਡ ਆ ਰਹੀ ਸੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਉਹ ਮਿਸਰੀ ਵਾਲੇ ਨੂੰ ਆਉਂਦੀ ਹੈ। ਉਹ ਪਹਿਲਾਂ ਲਿੰਕ ਰੋਡ ਸੀ, ਹੁਣ ਉਹ ਰੋਡ ਵੱਡੀ ਬਣ ਗਈ, ਡਬਲ ਰੋਡ ਬਣ ਗਈ ਹੈ, ਉਹ ਪੱਟੀ ਵਾਲੀ ਰੋਡ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਕਿਸਾਨ ਵੀਰੋ, ਜਿਹੜੇ ਇਸ ਵੀਰ ਦੀ ਡਿਮਾਂਡ ਹੈ ਉਹ 45 ਲੱਖ ਰੁਪਈਆ ਡਿਮਾਂਡ ਕਰਦੇ ਨੇ, ਮਾਣ ਤਾਣ ਮੌਕੇ ਤੇ ਹੋ ਜਾਣਾ। ਸੇਲ ਦੇ ਲਈ ਇਹ ਜ਼ਮੀਨ ਬਾਈਆਂ ਨੇ ਆਪਾਂ ਵੀਡੀਓ ਬਣਾਈ ਸੀ ਕਿ ਜ਼ਮੀਨ ਇਹ ਫੋਰ ਸੇਲ ਹੈ। ਡਿਮਾਂਡ 45 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਣਾ। 12 ਕਿੱਲਿਆਂ ਦਾ ਟੱਕ ਹੈ, ਇੱਕੋ ਚੌਰਸ ਟੱਕ ਹੈ, ਦੋ ਮੋਟਰਾਂ ਵਿੱਚ, ਪੱਕੀਆਂ ਮੋਟਰਾਂ।
ਨਹਿਰੀ ਪਾਣੀ ਦੀ ਵਾਰੀ ਹੈਗੀ ਹੈ ਤੇ ਪਾਈਪਲਾਈਨ ਵਗੈਰਾ ਪੈ ਗਈ ਤਾਂ ਉਸ ਤੋਂ ਬਾਅਦ ਇੱਥੇ ਪਾਣੀ ਲੱਗਣਾ ਸਟਾਰਟ ਹੋ ਜਾਣਾ। ਵੀਡੀਓ ਦੇਖਣ ਦੇ ਲਈ ਧੰਨਵਾਦ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਆਪਣੇ ਨਾਲ ਕੰਟੈਕਟ ਕਰ ਲਿਓ ਤੇ ਜ਼ਮੀਨ ਖਰੀਦਣ ਲਈ ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਕੰਟੈਕਟ ਕਰ ਲਿਓ, ਸੌਦਾ ਤੁਹਾਡਾ ਹੋ ਜਾਣਾ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।